ਕੀ ਨਾਮ ਆਪਣਾ ਜੀ ਦਾਰ ਜਸਦਰ ਗੁਰਦੇਵ ਸਿੰਘ ਸਾਹਿਬ ਜੀ ਦਾ ਬਹੁਤ ਬਹੁਤ ਸਤਿ ਸ੍ਰੀ ਅਕਾਲ ਨਾਲ ਦਾ ਮੁਖ ਸੇਵਾਦਾਰ ਕੀ ਮਾਮਲਾ ਇੱਕ ਜਿਹੜਾ ਝਗੜਾ ਹੋਇਆ ਹੈ ਮਾਮਲਾ ਇਹ ਪਿੰਡ ਹਰਦਾਸਪੁਰ ਦਾ ਜਿਹ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਬੰਧ ਵਿੱਚ ਪਿੰਡ ਨੇ ਫੈਸਲਾ ਕਰ ਦਿੱਤਾ ਸੀ ਪੁਲਿਸ ਵੀ ਇਨਵੋਲਵ ਹੋਈ ਸੀ ਔਰ ਸਾਰੀ ਗੱਲਬਾਤ ਮੁੱਕ ਗਈ ਸੀ ਪਰ ਇਹ ਬੰਦੇ ਜਿਹੜੇ ਹੁਣ ਆ ਕੇ ਜਿਹਨਾਂ ਨੇ ਅਟੈਕ ਕੀਤਾ ਹੋਰ ਵੀ ਜਿੱਥੇ ਬੰਦਿਆਂ ਕੋ ਤੁਰੇ ਫਿਰਦੇ ਸੀ ਪਿੰਡ ਦਾ ਮਾਹੌਲ ਅਸੀਂ ਕਿਹਾ ਵੀ ਚਲੋ ਸਾਡਾ ਉੱਤੇ ਆਸਾਨ ਹੈ ਆ ਇਹੋ ਚ ਸੱਜ ਕੇ ਤਾਂ ਸਾਰੀ ਸ਼ਾਂਤੀਪੁਰ ਕੋ ਰਾਜ ਨਾਮਾ ਕਰਾ ਦੇ ਜੀ ਤੇ ਉਹ ਸਾਡੇ ਨਾਲ ਸੰਪਰਕ ਉਹਨਾਂ ਨੇ ਕੀਤਾ ਸਾਡੇ ਨਾਲ ਜੀ ਦੂਜੀ ਸੇਲ ਨਹੀਂ ਤੇ ਅਸੀਂ ਜਦੋਂ ਗੱਲਬਾਤ ਕਰਦੇ ਮੈਂ ਕਿਹਾ ਵੀ ਪਹਿਲਾਂ ਤੁਸੀਂ ਦੱਸੋ ਆਪਣੀ ਗੱਲ ਫੇਰ ਦੂਜੀ ਇੱਕ ਪੰਚਾਇਤ ਦੀ ਪੁੱਛਾਂਗੇ ਤੀਜਾ ਗੁਰਦਰਾ ਕਮੇਟੀ ਦੀ ਪੁੱਛਾਂਗੇ ਨਾ ਜੀ ਤੇ ਵੱਖ-ਵੱਖ ਗੱਲਾਂ ਸੁਣ ਕੇ ਫੇਰ ਹੀ ਪਤਾ ਲੱਗਣਾ ਜੀ ਤੇ ਉਹਨਾਂ ਨੇ ਹਲੇ ਉਹਨਾਂ ਨਾਲ ਗੱਲਬਾਤ ਚੱਲਦੀ ਸੀ ਤਾਂ ਉੱਠ ਕੇ ਬੰਦੇ ਲੰਨਣਾਂ ਕਰ ਬੰਨਾ ਕੱਢ ਲਈਆਂ ਕਿਹਨੇ ਕੱਢ ਲਈ ਦੁੱਧਨਾ ਸਿੰਘਾਂ ਦੇ ਦੋਤਾ ਮਾਰਦੇ ਆ ਪਿਸਟਲ ਕੱਢ ਕੇ ਫਾਇਰ ਕਰਦੇ ਸੀ ਕਹਿੰਨੇ ਕੋਲ ਆ ਕੇ ਪਿਸਟਲ ਉਹਦਾ ਨਜਾਜ ਉਸ ਤੋਂ ਕੋ ਨੰਬਰ ਨਹੀਂ ਹੈਗਾ ਉਹ ਕੋਸ ਹੁੰਦੇ ਤਾਂ ਸੀ ਤੇ ਪੁੱਛੋ ਵੀ ਪਿਸਟਲ ਕੱਢੇ ਕੀ ਨਾਮ ਹੋਣਾ ਦਾ ਇਹਨਾਂ ਦਾ ਪਿਸਟਲ ਕੱਢੇ ਕੀ ਨਾਮ ਹੋਣਾ ਦਾ ਪਰ ਇੱਕ ਜਸਪ੍ਰੀ ਸਿੰਘ ਹੈ ਮੈਂ ਤੁਹਾਨੂੰ ਦੱਸਦਾ ਇੱਕ ਜਗਜੀਤ ਸਿੰਘ ਹੈ ਇਹ ਇਹ ਜਸਪ੍ਰੀ ਸਿੰਘ ਤੇ ਰਣਜੀਤ ਸਿੰਘ ਦੋ ਮੁੰਡੇ ਐ ਤੇ ਜੀ ਜਗਜੀਤ ਸਿੰਘ ਨਾਲ ਉਹਨਾਂ ਨਾਲ 35-40 ਬੰਦੇ ਹੋਰ ਲੈ ਕੇ ਆਇਆ ਸੀ ਪੰਜ-ਸੱਤ ਗੱਡੀਆਂ ਭਰ ਕੇ ਲਗਾਇਆ ਸੀ ਉਹ ਭਾਈ ਜਿਹੜੀ ਗੋਲੀ ਲੱਗੀ ਉਹ ਜਸਪ੍ਰੀਤ ਦੇ ਗੋਲੀ ਲੱਗੀ ਆ ਉੱਥੇ ਪਤਾ ਨਹੀਂ ਉਹਨਾਂ 'ਚ ਕਿਸੇ ਦੇ ਲੱਗੀ ਹੋਣੀਗਾ ਉਹ ਪਿਸਤਲ ਖੋਦਿਆ ਤੇ ਠੀਕ ਹੈ ਜੀ ਤੇ ਜਿਹੜੇ ਆਪਣੇ ਨਿਹੰਗਿਓ ਕਿੰਨੇ ਜ਼ਖਮੀ ਹੋਏ ਸੀ ਤਿੰਨ ਸਿੰਘ ਚੰਗ ਸਿੰਘ ਨਹੀਂ ਕਾਰਨ ਮਤਲਬ ਇਹ ਲੜਾਈ ਹੁੰਦਾ ਕਾਰਨ ਕੀ ਹੋ ਗਿਆ ਸਮਝਣ ਪਿੰਡ ਦੇ ਇਹਨਾਂ ਦਾ ਗੁਰਦਾਰ ਸਾਹਿਬ ਦਾ ਡਿਸਪਿਊਟ ਚੱਲਦਾ ਸੀਗਾ ਅੱਗੇ ਪਿੰਡ ਵਾਲਿਆਂ ਨੇ ਵੀ ਫੈਸਲਾ ਕਰਾ ਲਿਆ ਸੀ ਪਿੰਡ ਦੀ ਪੰਚਾਇਤ ਨੇ ਵੀ ਸਾਰੇ ਜੋ ਮੈਂ ਬੱਸ ਜੀ ਰਾਣੇ ਫੈਸਲਾ ਹੋ ਚੁੱਕਾ ਪਰ ਉਸ ਕੰਨ ਨੂੰ ਫਿਰ ਜਿਆਦਾ ਉਭਾਰ ਰਹੀ ਸੀ ਕੋਈ ਜਿਵੇਂ ਬੰਦਿਆਂ ਕੋ ਬੰਦਿਆਂ ਕੋ ਕੁਛ ਅੰਦਾ ਸਾਡ ਕੋ ਗਏ ਉੱਥੇ ਪਛਾਹ ਕੋ ਤੇ ਮੈਂ ਕਹਿੰਦਾ ਤੁਸੀਂ ਮੈਂ ਕਹਿੰਦਾ ਫੈਸਲਾ ਤੁਹਾਡਾ ਹੋ ਗਿਆ ਹੈ ਹਨਾ ਤੁਸੀਂ ਸਾਰਾ ਕੁਝ ਬੜਾ ਲਿਖ ਲਖਾਈਆ ਹੋ ਗਿਆ ਹੈ ਫਿਰ ਤੁਸੀਂ ਰਹਿਣ ਤੋਂ ਸ਼ਾਂਤੀ ਰੱਖੋ ਪਰ ਨਹੀਂ ਉੱਥੇ ਵੀ ਸਾਡ ਕੋ ਹਥਿਆਰ ਥੂੜ ਲੈ ਕੇ ਦੋ ਤਿੰਨ ਗੱਡੀਆਂ ਭਰ ਕੇ ਲਗਾਏ ਉਹਨਾਂ ਇੱਥੇ ਅਸੀਂ ਜਾਂ ਵੀ ਥੋੜੇ ਪੀਸ ਪੁਲੀਸ ਥੋੜੇ ਬੰਦੇ ਆ ਜਿਓ ਇਹ ਗੱਡੀਆਂ ਭਰ ਕੇ ਹਥਿਆਰ ਥੂੜ ਲੈ ਕੇ ਆ ਗਏ ਉੱਥੇ ਗੱਲਬਾਤ ਹੀ ਵਾਲੇ ਸ਼ੁਰੂ ਹੋਈ ਸੀ ਜਨ ਨੂੰ ਇਹ ਸਿੰਘਾਂ ਦੇ ਗੱਲ ਪੈ ਗਏ ਇੱਕ ਦੇ ਪਿੰਡ ਵਿੱਚ ਛੁੜਾ ਮਾਰ ਦਿੱਤਾ ਇੱਕ ਦੇ ਕੰਨ ਵਿੱਚ ਦਿਨ ਘਾਤਤਾ ਜੀ ਇੱਕ ਦੇ ਹੱਥ ਵਿੱਚ ਦਿਨ ਘਾਤਤਾ ਸੀ ਬਾਬਾ ਜੀ ਜਿਹੜਾ ਪਿਸਤਲ ਆਇਆ ਜੋ ਪੁਲਿਸ ਨੂੰ ਤੁਸੀਂ ਫੜਾਇਆ ਪਤਾ ਲੱਗਾ ਕੋਈ ਦੋ ਨੰਬਰ ਦਾਕ ਪੁਲਸਾਂ ਸੀ ਦੋ ਨੰਬਰ ਦਾ ਹੋਗਾ ਜਿਹਦੇ ਕੋ ਨੰਬਰ ਨੰਬਰ ਤਸੰਦੇ ਸਿਆਣੇ ਜੀ ਅੱਛਾ ਜਿਹਨਾਂ ਨੂੰ ਹਮਲਾ ਕੀਤਾ ਕੋਈ ਪਿੰਡ ਪਿੰਡ ਦੇ ਰਹਿਣ ਵਾਲੇ ਕਿ ਬਾਹਰੋਂ ਆਏ ਸੀ ਉਹ ਉਹ ਬਾਹਰੋਂ ਆ ਕੇ ਪਿੰਡ 'ਚ ਰਹੇ ਸਾਰੇ ਪਿੰਡਰ ਉਹਨਾਂ ਦੇ ਖਿਲਾਫ ਆ ਜਿਹੜੇ ਜਿਹੜੇ ਮੈਂਬਰ ਜਿਹੜੀ ਪੰਚਾਇਤ ਆ ਉਹ ਵੀ ਉਹਨਾਂ ਦੇ ਖਿਲਾਫ ਆ ਕਿਉਂਕਿ ਪਿੰਡ ਵਿੱਚ ਮੈਂ ਮੱਝੇ ਤੇ ਬੈਠਾ ਸੀ ਗੱਲ ਸੁਣਦਾ ਮੈਂ ਸਲਾਹ ਕੱਲੀ ਕੱਲੀ ਫਿਰ ਤੇਰੀ ਗੱਲ ਸੁਣਦੇ ਆਂ ਫਿਰ ਪਿੰਡ ਦੀ ਪੰਚਾਇਤ ਦੀ ਸੁਣਾਂਗੇ ਫਿਰ ਫਿਰ ਕੋ ਫੈਸਲਾ ਕਰਾਂਗੇ ਅਸੀਂ ਕੋ ਕਿਹੜਾ ਫਾਂਸੀ ਟੰਗਣਾ ਸੀ ਕਿਸੇ ਨੂੰ ਗੁਰਮਤ ਅਨੁਸਾਰ ਜੇ ਕਿਸੇ ਕੋਈ ਸੇਵਾ ਸੀਗੀ ਕਿ ਇਹਨੂੰ ਸੁਪਨਿਸ਼ਾਲ ਤੇ ਪਾਠ ਲਾ ਦਿੰਦੇ ਕਿਸੇ ਨੂੰ ਗੁਰਦਾਰੇ ਚੜਾ ਚੜੂ ਫੇਰਨੇ ਸੇਵਾ ਇਹੀ ਸੇਵਾ ਹੁੰਦੀਆਂ ਨੇ ਸਿੱਖ ਧਰਮ ਵਿੱਚ ਜੀ ਹ ਜਿਹੜਾ ਕਿ ਉਹ ਕੋ ਫਾਂਸੀ ਟੰਗਣਾ ਸੀ ਕਰ ਜੀ ਉਹ ਇੱਥੇ ਮੰਗ ਕਰਦੇ ਕਾਰਵਾਈ ਤੁਸੀਂ ਆਪਣੇ ਕਾਰਵਾਈ ਉਹਨੇ ਤੇ ਹੋਣੀ ਚਾਹੀਦੀ ਗੁਰੂ ਘਰ ਤੇ ਚੜ ਕੇ ਆਏ ਆ ਛਾਤਰ ਲੈ ਕੇ ਹਥਿਆਰ ਲੈ ਕੇ ਸਾਡੇ ਸਿੰਘਰ ਉੱਪਰ ਕੱਢੜ ਕੀਤਾ ਹ ਔਰ ਹੋਰ ਜਿਹੜੇ 35 40 ਬੰਦੇ ਹੋਰ ਲੈ ਕੇ ਆਏ ਆ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਦੀਆਂ ਗੱਡੀਆਂ ਪੁਲਿਸ ਨੂੰ ਫੜਾ ਲਤੀਆਂ ਕੁਝ ਲੈ ਕੇ ਭੱਜ ਗਏ ਹੋਣਗੇ ਤੇ ਅਸੀਂ ਇਹੀ ਰੋਕਦੇ ਰਹੇ ਆ ਆਪਣੇ ਸਿੰਘਾਂ ਨੂੰ ਰੋਕਿਆ ਨਹੀਂ ਤੇ ਜਿਆਦਾ ਨੁਕਸਾਨ ਉਹਨਾਂ ਦਾ ਵੀ ਹੋ ਸਕਦਾ ਸੀ ਉਹਨੇ ਆਪਣੇ ਸਿੰਘਾਂ ਨੇ ਉਹਨਾਂ ਤੋਂ ਪਿਸਟਰ ਕੋਲ ਕੋਇਆ ਤੇ ਉਹਨਾਂ ਨੇ ਦੋ ਘਾਇਰ ਕੀਤੇ ਤੀਜਾ ਟੀਜਾ ਵੀ ਹੋ ਗਿਆ ਬਬਈ ਪੁਲਸ ਫੇਰ ਮੌਕੇ ਤੇ ਤੁਸੀਂ ਬੁਲਾਈ ਉੱਥੇ ਜੀ ਹਾਂਜੀ ਅਸੀਂ ਬੁਲਾਈ ਆ ਅੱਗੇ ਸੀ ਟਾਈਮ ਨਾਲ ਪਿੰਡ ਦੇ ਪਿੰਡ ਦੇ ਲੋਕਾਂ ਨੇ ਬੁਲਾਈ ਅੱਛਾ ਜੀ ਪਿੰਡ ਦੇ ਪਿੰਡਵੰਦੇ ਸੱਜਣ ਵਿੱਚ ਵਿੱਚੇ ਸੀ ਜੀ ਉਠ ਠੀਕ ਹੈ ਜੀ ਆਪਾਂ ਪੰਜਾਇਤ ਅਸਰ ਦੀਆ ਤੇ ਰੰਨਵਾਸੇ ਥੋੜਾ ਸਦੀਆ ਜੀ ਆਪਾਂ ਤਾਂ ਫੈਸਲਾ ਕਰਨ ਵਾਸਤੇ ਮੈਂ ਹਾਸ਼ਲ ਨੂੰ ਆਇਆ ਤੇ ਬੈਠੋ ਕੱਲੇ ਕੱਲੇ ਗੱਲ ਸੁਣੋ ਤਾਂ ਆਪ ਜੀ ਸਮਝਦੇ ਆ ਨਾ ਪਹਿਲਾਂ ਤੂੰ ਸੁਣਾ ਜੀ ਤੂੰ ਤੂੰ ਸਾਡੇ ਕੁਝ ਕੈਦ ਲਗੇ ਆ ਸਾਡਾ ਐਪਲੀਕੇਸ਼ਨ ਲੈ ਕੇ ਉੱਥੇ ਗੈਸਟ ਹਾਰਪੁਰ ਪਹਿਲਾਂ ਤੂੰ ਆਪਣੀ ਗੱਲ ਦੱਸ ਫਿਰ ਆਪਾਂ ਪੰਚਾਇਤ ਨੂੰ ਪੁੱਛਾਂਗੇ ਫਿਰ ਗੁਰਦਾਰਾ ਕਮੇਟੀ ਨੂੰ ਪੁੱਛਾਂਗੇ ਇਕੱਲੇ ਇਕੱਲੇ ਬੰਦੇ ਵੀ ਇਸ ਵल्ली ਕੋਈ ਬੋਲੋ ਨਾ ਕਿ ਦੋ ਜਣ ਮਾੜਾ ਨਾ ਬੋਲੋ ਕਿਉਂ ਕਰਕੇ ਤੁਸੀਂ ਗੱਲ ਕਰੋ ਹਨਾ ਸ਼ਾਂਤੀਪੁਰ ਵੱਲ ਅਸੀਂ ਵਿੱਚ ਬੈਠੇ ਫਿਰ ਉੱਠ ਕੇ ਬੰਦੇ ਪਹਿਲੇ ਤਿਆਰੀ ਕਰਕੇ ਆਏ ਲੜਨ ਲਈ ਬਾਬਾ ਜਿੰਨਾ ਤੇ ਗੋਲੀ ਲੱਗੀ ਹੈ ਤੁਹਾਡੇ ਨਾਲ ਦੇ ਸੀ ਕਿ ਜਾਂ ਨਹੀਂ ਉਹ ਹੀ ਸੀਗਾ ਜੀ ਉਹ ਤਾਂ ਪਿਸਤਲ ਬੰਦਰ ਸਿੰਘਾਂ ਨੇ ਖੋਇਆ ਤੇ ਉਹ ਚੱਲ ਗਿਆ ਉਹਦੇ ਆਪਣੀ ਲੱਗੀ ਸੀ ਠੀਕ ਸਰ ਕੀ ਨਾਮ ਆ ਤੁਹਾਡਾ ਮੇਰਾ ਨਾਮ ਹਰਜੀਤ ਸਿੰਘ ਆ ਜੀ ਪਰ ਕਿਹੜੇ ਪਿੰਡੋਂ ਆਏ ਆ ਅਰਦਾਸਪੁਰ ਪਿੰਡ ਦੇ ਸਰ ਕੀ ਮਾਮਲਾ ਸੀ ਅੱਜ ਇੱਥੇ ਨੀਜੀ ਹਸਪੀਟਲ ਆਏ ਆ ਗੁਰੂ ਗ੍ਰੰਥ ਸਾਹਿਬ ਦੀ ਬਿਆਦਗੀ ਹੋਈ ਨੂੰ 4 ਮਹੀਨੇ ਹੋ ਗਏ ਤੇ ਜੀ ਮੇਰੇ ਮੁੰਡੇ ਦੇ ਕੋਲੋਂ ਯੋਰਾ ਯਾਰ ਵੀ ਗਲਤੀ ਮਨਵਾਈ ਗਈ ਅਸੀਂ ਇਨਸਾਫ ਦੇ ਵਾਸਤੇ ਲਿੰਗ ਸਿੰਘਾਂ ਦੇ ਕੋਲ ਗਏ ਹਾਲ ਪਰ ਵੀ ਸਾਡਾ ਇਨਸਾਫ ਕਰੋ ਜਦ ਅਸੀਂ ਉਹਨਾਂ ਦੇ ਕੋਲ ਗਏ ਉਹਨਾਂ ਨੇ ਪਿੰਡ ਦਾ ਟਾਈਮ ਰੱਖ ਲਿਆ 9 ਤਰੀਕ ਦਾ ਪਿੰਡ ਦੇ ਗੁਰਦੁਆਰੇ ਉੱਥੇ ਉਹ ਆਏ ਨਹੀਂ ਹੈਗੇ ਅੱਜ ਦਾ ਟਾਈਮ ਫੇਰ ਰੱਖ ਰਿਆ ਨਿਕਾਲਾ 4 ਵਜੇ ਦਾ ਤੇ ਅਸੀਂ ਉਹਨਾਂ ਨੂੰ ਕਿਹਾ ਸਰਬਜੀਤ ਸਿੰਘ ਖਾਲਸਾ ਨੂੰ ਵੀ ਇੱਥੇ ਇਹ ਰੌਲਾ ਪੈ ਸਕਦਾ ਵੀ ਕਦੀ ਨਾ ਹੋਵੇ ਵੀ ਸਾਡੇ ਕੋਈ ਪੈ ਜਾਣ ਚਲੋ ਜੀ ਉਹ ਕਹਿੰਦਾ ਮੇਰੀ ਜ਼ਿੰਮੇਵਾਰੀ ਹੈ ਤੇ ਅਸੀਂ ਉਹਦੇ ਕਹਿਣ ਤੇ ਉਹਦੇ ਨਾਲ ਚੱਲ ਗਏ ਸਾਡੇ ਕੋਲ ਕੋਈ ਹਥਿਆਰ ਨਹੀਂ ਨਹੀਂ ਕੋਈ ਕੁਝ ਨਹੀਂ ਤਿੰਨੇ ਚਾਰੇ ਜਣੇ ਇੱਕ ਮਾਂ ਘਰ ਵਾਲੀ ਤੇ ਮੈਂ ਤੇ ਦੋਨੇ ਬੱਚੇ ਅਸੀਂ ਚਾਰੇ ਜਣੇ ਉੱਥੇ ਗਏ ਜਦ ਉਸੇ ਗੱਲਬਾਤ ਦੱਸੀ ਉਹਨਾਂ ਸਾਰੇ ਵੀ ਇੱਡੇ ਦਾ ਕਰਕੇ ਇਹਨਾਂ ਨੇ ਲਫਾਫੇ ਲੈ ਕੇ ਗਲਤੀ ਸਾਡੇ ਮੁੰਡੇ ਕੋਲ ਮਨਾਈਏ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬਿਆਦਵੀ ਕੀਤੀ ਉਹਨਾਂ ਨੂੰ ਪੁੱਛਿਆ ਨਹੀਂ ਗਿਆ ਤੇ ਉਹਨਾਂ ਦੇ ਵਿੱਚ ਇੱਕ ਦੀਪ ਹੈ ਜੀ ਇੱਕ ਪਿੰਡ ਦਾ ਹੀ ਬੰਦਾ ਹੋ ਰਿਹਾ ਹੋ ਰਹੀ ਜਿਹਨੇ ਗੋਲੀ ਦੇ ਫੈਰ ਚ ਲਾਇਆ ਜੀ 2012 ਦੇ ਵਿੱਚ ਵੀ ਉਹਨੇ ਗੋਲੀ ਚ ਲਾਈ ਦੀ ਚਾਰ ਬੰਦਿਆਂ ਦੇ ਗੋਡੇਰ ਪੱਟਾਂ ਦੇ ਵਿੱਚ ਗੋਣੇ ਨਿਕਲੇ ਹੋਏ ਜੀ ਤੇ ਉਹਦਾ ਹਿਸਾਬਤਾ ਬਣਾਇਆ ਚਾਹੀਦਾ ਜੀ ਤੇ ਦੋਨੇ ਗਰਸਿੰਗਾ ਨੇ ਗੋਲੀਆਂ ਮਾਰੀਆਂ ਜੀ ਮੁੰਡੇ ਦੇ ਮੇਰੇ ਬਿਮਾਰੀ ਦੀ ਮੈਂ ਕੋਡਾ ਹੋ ਗਿਆ ਤੇ ਮੁੰਡੇ ਦੇ ਬੱਖੀ ਦੇ ਵਿੱਚ ਗੋਲੀ ਮਾਰਤੀ ਉਹਨਾਂ ਨੇ ਜੀ ਜਤਿੰਦਰ ਸਿੰਘ ਖਾਲਸਾ ਪਿੱਪਲੀ ਸਾਹਿਬ ਖਾਲਸਾ ਨਹੀਂ ਜੀ ਗਦਾਰ ਹੈ ਜੀ ਉਹ ਉਹਨੇ ਗੋਲੀ ਮਾਰੀ ਹੈ ਮਰਵਾਈ ਹੈ ਜੀ ਉੱਥੇ ਬਲਾ ਕੇ ਤੇ ਪੈਸੇ ਲੈ ਕੇ ਫੈਲ ਕਰਦਾ ਜਿਹਨੂੰ ਦੇਖਦਾ ਉਹ ਬਲਾ ਕੇ ਆਪਣੇ ਡੇਰੇ ਦੇ ਵਿੱਚ ਕਿਤੇ ਕਿਸ ਤੇ ਛੇਤਰਮਾਰਦੂ ਦਾ ਕਿਤੇ ਕਿਸੇ ਨੇ ਛੇਤਰਮਾਰਦੂ ਦਾ ਸਰ ਨਿਆਂਗੇ ਵੱਲੋਂ ਕਹਿਣਾ ਆਇਆ ਕਿ ਪਹਿਲਾਂ ਪਿਸਟਲ ਕਾਰਡ ਤੁਸੀਂ ਗੋਲੀ ਚਲਾਈ ਆ ਅਸੀਂ ਚਲਾਈ ਨਹੀਂ ਹਾਂਜੀ ਉਹਨਾਂ ਦਾ ਇਹੀ ਬਿਆਨ ਆ ਜੀ ਸਾਡੇ ਕੋਲ ਕੋਈ ਪਿਸਟਲ ਨਹੀਂ ਸੀ ਕੋਈ ਕੁਝ ਨਹੀਂ ਸੀਗਾ ਸਾਡੀ ਇਨਕੁਆਰੀ ਕੀਤੀ ਜਾਵੇ ਨਾਲ ਕੋਈ ਸਾਨੂੰ ਦਿਖਾਇਆ ਜਾਵੇ ਪਿਸਟਲ ਕਿਹੜਾ ਸੀ ਸਾਡੇ ਉਹ ਕਿਹੜੀ ਗੋਲੀ ਸੀ ਠੀਕ ਹੈ ਜੀ ਕੋਈ ਗੋਲੀ ਨਹੀਂ ਚਾਹੀ ਨਾ ਹੀ ਸਾਡੇ ਕੋਲ ਕੋਈ ਹਥਿਆਰ ਸੀ ਇਹਨਾਂ ਨੇ ਆਪ ਜਦ ਅਸੀਂ ਗੇਟ ਦੇ ਬਾਹਰ ਹੋਏ ਪਹਿਲਾਂ ਮੁੰਡੇ ਦੇ ਗੋਲੀ ਮਾਰੀ ਫਿਰ ਮੇਰੇ ਵਾਰੀ ਮੈਂ ਸਕਾਰਪੀਓ ਦੇ ਪਿਛਲੇ ਪਾਸੇ ਹੋ ਗਿਆ ਸਕਾਰਪੀਓ ਦੇ ਪੱਲੇ ਪਾਸੇ ਵੀ ਕੋਣੀ ਨਿਕਲ ਗਿਆ ਇਸ ਅਸਰ ਇਨਸਾਫ ਦੀ ਕੀ ਗੋਹਾਰ ਕਰਦੇ ਸਰਕਾਰ ਨੂੰ ਹਾਂ ਇਨਸਾਫ ਹੋਣਾ ਚਾਹੀਦਾ ਸਾਡੇ ਜੋ ਸਾਡਾ ਹੱਕ ਆ ਸਾਨੂੰ ਮਿਲਣਾ ਚਾਹੀਦਾ ਜੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ ਪਿੰਡ ਵਾਲਿਆਂ ਨੇ ਕੀਤੀ ਆ ਬੇਗਰੀ ਆ ਤੇ ਦੀਪ ਆ ਤੇ ਸਰਪੰਚ ਨਾਲ ਆ ਜੀ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਤੇ ਗੁਰੂ ਗ੍ਰੰਥ ਸਾਹਿਬ ਦੀ 100 ਸਾਖੀ ਗੁਰ ਤੇਗ ਬਹਾਦਰ ਸਾਹਿਬ ਦੀ ਜੀਵਨੀ ਜਪਜੀ ਸਾਹਿਬ ਦਾ ਗੁਟਕਾ ਪਿੰਡ ਦੇ ਵਿੱਚ ਹੀ ਤਸਲੇ ਵਿੱਚ ਪਾ ਕੇ ਫੂਕ ਦਿੱਤਾ ਇਹਨਾਂ ਨੇ ਅਰਸਾ ਜਿਲ੍ਹੇ ਇੱਕ ਲੜਾਈ ਝਗੜੇ ਵਾਲੇ ਮਾਮਲੇ ਚ ਆ ਥੋੜੀ ਜਾਣਕਾਰੀ ਦਿਓ ਅੱਜ ਕਰੀਬਨ 6 ਵਜੇ ਇੱਕ ਇੱਕ ਯੰਗ ਮੁੰਡਾ ਫਾਇਰ ਆਉਣ ਇੰਜਰੀ ਨਾਲ ਆਇਆ ਸੀ ਜਿਹਨੂੰ ਸਰਜਨ ਦੀ ਰਾਏ ਨਾਲ ਮੁੱਢਲੀ ਸਹਾਇਤਾ ਦੇ ਕੇ ਸਰਜਨ ਦੇ ਰਾਏ ਨਾਲ ਇਹਨੂੰ ਇੰਜੈਕਸ਼ਨ ਕਰ ਦਿੱਤਾ ਗਿਆ ਐ ਤੇ ਉਸ ਮਾਮਲੇ ਦੇ ਉਹਨਾਂ ਨਾਲ ਦੇ ਹੋਰ ਐਂਟੀਕਲ ਦੀ ਵੀ ਸੀ ਸੁਣਿਆ ਗਿਆ ਕਿ ਉਹਨਾਂ ਦੇ ਜਿਹੜੇ ਆਪੋਜ਼ਿਟ ਤਿੰਨ ਬੰਦੇ ਸੀ ਉਹ ਲੱਗਦੇ ਆ ਕਿ ਮੈਨੂੰ ਉਹ ਮੇਰੇ ਕੋਲ ਲਾਏ ਨੇ ਤੇ ਉਹਨਾਂ ਦੇ ਵੀ ਇਲਾਜ ਤੇ ਮੁੱਢਲੀ ਇਲਾਜ ਕਰਕੇ ਉਹਨਾਂ ਦੀ ਮਰਜ਼ੀ ਮੁਤਾਬਕ ਸਿਵਲ ਹਸਪਤਾਲ ਨਵਾਂ ਸ਼ਹਿਰ ਅਫਰਤ ਦਾ ਦੱਸ ਜਿਹੜੇ ਨਵਾਂ ਸ਼ਹਿਰ ਅਫਰਤ ਤੇ ਉਹਨਾਂ ਨੇ ਕਿੰਨੀ ਕ ਸੱਟ ਲੱਗਦੀ ਸੀ ਉਹਨਾਂ ਨੇ ਉਹਨਾਂ ਦੇ ਸਿੱਗੀ ਕੁਝ ਇੱਕ ਦੇ ਸਾਡ ਕਾਫੀ ਸੀਗੀ ਤੇ ਉਹ ਅੰਡਰ ਸਰਜਨਲ ਅਪੀਨ ਰੱਖਿਆ ਸੀਗਾ ਬਟ ਉਹ ਕਹਿੰਦੇ ਅਸੀਂ ਦਾਖਲ ਨਹੀਂ ਹੋਣਾ ਅਸੀਂ ਨਵਾਂ ਸ਼ਹਿਰ ਇਲਾਜ ਤੇ ਜਿਹੜੇ ਜਿਹੜੇ ਗੋਲੀ ਲੱਗੀ ਪਰਿਵਾਰ ਦੇ ਉਹ ਕਿੰਨੇ ਮੈਂਬਰ ਸੀ ਕੋਈ ਕੋਈ ਮੁੰਡਾ ਸੀਗਾ ਜੀ ਕਿੱਥੇ ਲੱਗਦਾ ਗੋਲੀ ਲੱਗੀ ਹੈ ਜੀ ਸਹੀ ਉਹ ਪਿਛਲੇ ਪਾਸੇ ਲੱਗੀ। ਅੱਛਾ ਕਿਦਾਂ ਦੀ ਕੰਡੀਸ਼ਨ ਕਿਤਾ ਲੱਗਦੀ ਸੀ? ਉਸ ਵੇਲੇ ਸਟੇਬਲ ਸਿਟੇਮ ਮੈਂ ਫਰਸਟ ایڈ ਦੇ ਕੇ ਉਹਨਾਂ ਨੂੰ ਜਿੰਨੀ ਜਲਦੀ ਹੋ ਸਕਦਾ ਸੀ ਬਾਹਰ ਰੈਫਰ ਕਰ ਦਿੱਤਾ ਤਾਂ ਕਿ ਜਾਨ ਬਚਾਈ ਜਾ ਸਕੇ। ਅੱਛਾ ਜਿਹੜੇ ਤਿੰਨੇ ਜਣੇ ਸੀ ਉਹਨਾਂ ਚੋਂ ਕੋਈ ਸੀਰੀਅਸ ਉਹਨਾਂ ਚੋਂ ਠੀਕ ਸੀਗੇ ਸੀਰੀਅਸ ਨਹੀਂ ਕਹਿ ਸਕਦੇ ਪਰ ਰਾਹ ਲਾਂ ਦੇ ਲੋਕ ਸਕੇ। ਡਾਕਟਰ